ਮੇਰਾ ਨਾਮ ਕੁਲਵੰਤ ਸਿੰਘ ਆ।
ਕਿਹੜਾ ਪਿੰਡ ਹੈ ਜੀ?
ਪਿੰਡ ਮਹਿਮੂਦਪੁਰ।
ਇਹ ਜਿਹੜੇ ਮਹਾਰਾਜ ਜੀ ਦੇ ਸਰੂਪਾਂ ਦਾ ਇਹ ਹੋਇਆ, ਕਿੱਦਾਂ ਹੋਈ ਜੀ?
ਇਹ ਜੀ ਰਾਤ ਨੂੰ ਜਦ ਬੰਦ ਕਰਕੇ ਗਏ ਆ ਤਾਂ ਬਾਅਦ ਵਿੱਚ ਕਿਤੇ ਉਹ ਪੱਖਾ ਚੱਲਦਾ ਰਹਿ ਗਿਆ ਉੱਪਰ ਸੱਚਖੰਡ ਵਾਲਾ, ਜਿਹੜਾ ਦੀਵਾਰ ਨਾਲ ਲੱਗਿਆ ਹੁੰਦਾ, ਉਹ ਬਾਅਦ ਚ ਕਿਤੇ ਸ਼ਾਰਟ ਹੋ ਗਿਆ। ਜਦ ਮੈਂ ਸਵੇਰੇ 3:30 ਵਜੇ ਆਇਆ ਸੀ ਤਾਂ ਆ ਕੇ ਜਦ ਖੋਲ੍ਹਿਆ ਤੇ ਧੂੰ ਸੀਗਾ ਅੰਦਰ। ਫਿਰ ਦੇਖਿਆ ਤੇ 2 ਵਜੇ ਦਾ ਮੈਨੂੰ ਉੱਤੇ ਅੱਗ ਪਈ ਸੀਗੀ। ਫਿਰ ਸਾਈਡ ਸੁਈਡ ਤੇ ਕੀਤਾ ਉਹ ਸਾਰਾ ਕੁਛ।
ਕਿੰਨੇ ਸਰੂਪ ਸੀਗੇ ਮਹਾਰਾਜ ਦੇ ਜਿਹੜੇ ਅਗਨ ਭੇਟ ਹੋਏ?
ਤਿੰਨ। ਅਗਨ ਭੇਟ ਨਹੀਂ, ਸੇਕ ਮਾੜਾ ਮੋਟਾ ਲੱਗਾ ਬਾਹਰ, ਲੇਕਿਨ ਤਿੰਨ ਸਰੂਪ ਸੀਗੇ ਇੱਥੇ, ਤਿੰਨੇ ਹੀ, ਤੇ ਤਿੰਨੇ ਉਹੀ ਆ ਜਿਹੜੇ ਚੈੱਕ ਕਰਕੇ ਆਏ ਆ।
ਤੇ ਤੁਹਾਨੂੰ ਕਿਸੇ ਤੋਂ ਕੋਈ ਡਾਊਟ ਤਾਂ ਨਹੀਂ, ਕੋਈ ਸ਼ੱਕ ਤਾਂ ਨਹੀਂ ਲੱਗਦਾ ਵੀ ਕੋਈ ਕਿਸੇ ਤਰ੍ਹਾਂ ਦੀ ਕਿਸੇ ਨੇ ਜਾਣ ਬੁੱਝ ਕੇ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਤਾਲੇ ਲੱਗੇ, ਤਾਲੇ ਬਾਹਰ ਲੱਗੇ ਸੀਗੇ। ਸਵੇਰੇ ਆ ਕੇ ਮੈਂ ਤਾਲੇ ਖੋਲ੍ਹੇ। ਤਾਂ
ਤੇ ਤੁਸੀਂ ਹੁਣ ਹੋਰ ਕੀ ਮੰਗ ਕਰਦੇ ਹੋ?
ਅਸੀਂ ਮੰਗ ਕੋਈ ਨਹੀਂ ਕਰਦੇ, ਅਸੀਂ ਤੇ ਇਹ ਕਹਿੰਦੇ ਆ ਵੀ ਜਿਹੜੀ ਸਾਂਭ ਸੰਭਾਲ ਹੋਰ ਵਧੀਆ ਹੋਣੀ ਚਾਹੀਦੀ ਆ, ਤੇ ਜਿੱਦਾਂ ਇਹ ਹੁਣ ਸ਼ਾਰਟ ਹੋਇਆ ਇਹ ਨਾ ਹੋਵੇਗਾ। ਇਹ ਬੇਨਤੀ ਕਰਦੇ ਆ ਪਰਮਾਤਮਾ ਅੱਗੇ, ਅਰਦਾਸ ਹੀ ਕਰਦੇ ਆ ਵੀ ਇਹ ਹੋਇਆ ਮਾੜਾ, ਇੱਦਾਂ ਨਹੀਂ ਹੋਣਾ ਚਾਹੀਦਾ। ਜ਼ਿਆਦਾ ਨੁਕਸਾਨ ਵੀ ਹੋ ਸਕਦਾ ਸੀ, ਸਰੂਪਾਂ ਦੀ ਵੀ ਅਗਨ ਭੇਟ ਹੋ ਸਕਦਾ ਸੀ, ਪਰ ਚਲੋ ਬਚ ਗਏ, ਪਰਮਾਤਮਾ ਨੇ ਮਿਹਰ ਕੀਤੀ।
ਜਿਹੜੇ ਹੁਣ ਇਹ ਸਰੂਪ ਹੈ ਮਹਾਰਾਜ ਦੇ, ਇਹ ਹੁਣ ਇਹ ਕਿੱਥੇ ਲਿਜਾ ਰਹੇ ਤੁਸੀਂ ਇਹਨਾਂ ਨੂੰ ਸੰਸਕਾਰ ਕਰਨ ਵਾਸਤੇ?
ਹਾਂਜੀ, ਇਹ ਅਸੀਂ ਸ਼੍ਰੋਮਣੀ ਕਮੇਟੀ ਮੈਂਬਰ ਨੂੰ ਰਿਪੋਰਟ ਦਿੱਤੀ ਸੀਗੀ, ਪੁਲਿਸ ਦੀ ਵੀ ਰਿਪੋਰਟ ਕਰਾਈ ਸੀਗੀ, ਤਾਂ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ, ਉਹਨਾਂ ਨੇ ਉੱਥੇ ਗੋਇੰਦਵਾਲ ਸਾਹਿਬ ਦੇ ਇਹਨਾਂ ਨੂੰ ਕੱਲ੍ਹ ਨੂੰ ਸਵੇਰੇ ਜਾ ਕੇ ਕਰਾ।
ਤੁਸੀਂ ਲੈ ਕੇ ਜਾਓਗੇ ਪਿੰਡ ਵਾਸੀ ਕੇ ਨਾਲ ਕੋਈ ਹੋਰ ਜਾਏਗਾ?
ਹਾਂ, ਉਹ ਆਉਣਗੇ ਪਿੰਡ ਦੇ ਆਪਣੇ ਸੰਗਤ ਜਾਊਗੀ ਤੇ ਸ਼੍ਰੋਮਣੀ ਕਮੇਟੀ ਪ੍ਰਚਾਰ ਕਮੇਟੀ ਦਾ ਜਿਹੜਾ ਮੈਂਬਰ ਉਹ ਜਾਊਗਾ ਨਾਲ। ਇਹ ਬੰਗਿਆਂ ਤੋਂ ਆ, ਚਰਨ ਕਮਲ ਗੁਰਦੁਆਰਾ ਸਾਹਿਬ ਤੋਂ ਆਏ ਸੀਗੇ, ਉਹਨਾਂ ਦੀ ਡਿਊਟੀ ਆਪਣੇ ਇਲਾਕੇ 'ਚ।